ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਠ ਸੌ ਛੱਬੀ ਵੈਰਾਈਟੀ ਆਪਾਂ ਜਿੰਨਾ ਵੀ ਵਾਹਣ ਬੀਜਿਆ ਸੀ, ਅੱਠ ਸੌ ਛੱਬੀ ਨਸਲ ਦੀ ਕਣਕ ਹੀ ਬੀਜੀ ਸੀ। ਸੋ ਆਪਾਂ ਗੱਲ ਕਰ ਲੈਂਦੇ ਹਾਂ ਫਾਜ਼ਿਲਕਾ ਏਰੀਏ ਦੇ ਵਿੱਚ ਅੱਠ ਸੌ ਛੱਬੀ ਵੈਰਾਈਟੀ ਦਾ ਦਰਮਿਆਨਾ ਝਾੜ ਕੀ ਰਿਹਾ। ਅੱਠ ਸੌ ਛੱਬੀ ਵੈਰਾਈਟੀ ਦੀ ਕਣਕ ਆਪਾਂ ਅਠਾਰਾਂ ਨਵੰਬਰ ਨੂੰ ਬੀਜੀ ਸੀ ਅਤੇ ਅਪ੍ਰੈਲ ਅਠਾਰਾਂ ਦੇ ਆਸੇ ਪਾਸੇ ਹੀ ਆਪਾਂ ਇਹਦੀ ਕਟਿੰਗ ਕੀਤੀ ਹੈ, ਮਤਲਬ ਇਹਨੂੰ ਵੱਢ ਕੇ ਘਰੇ ਲਿਆਂਦਾ। ਉਸ ਤੋਂ ਬਾਅਦ ਦਸ ਦਿਨ ਇਹ ਘਰੇ ਪਈ ਰਹੀ ਹੈ। ਦਸ ਦਿਨਾਂ ਬਾਅਦ ਅੱਜ ਆਪਣੇ ਤੋਲ ਲੱਗਿਆ। ਤੋਲਣ ਤੋਂ ਬਾਅਦ ਜੋ ਐਵਰੇਜ ਨਿਕਲ ਕੇ ਬਾਹਰ ਆਈ ਹੈ, ਉਹ ਬਾਹਲਾ ਖੁਸ਼ ਕਰਨ ਵਾਲੀ ਐਵਰੇਜ ਨਹੀਂ ਹੈਗੀ, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵੱਡੇ ਵੱਡੇ ਝਾੜ ਦਿਖਾ ਰਹੇ ਆ। ਕੋਈ ਬਹੱਤਰ ਮਣ ਝਾੜ ਰਿਹਾ, ਕੋਈ ਪੈਂਹਠ ਮਣ ਝਾੜ ਰਿਹਾ, ਪਰ ਫਾਜ਼ਿਲਕਾ ਏਰੀਏ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਝਾੜ ਹੈਗੇ ਆ, ਜਦੋਂ ਆਪਾਂ ਐਵਰੇਜ ਪਾਉਂਦੇ ਹਾਂ ਜ਼ਿਆਦਾ, ਜਦੋਂ ਕੋਈ ਆਪਾਂ ਕਿਸੇ ਦੀ ਵੱਡੇ ਪੱਧਰ ਦੇ, ਕਿਸੇ ਵੀ ਨਸਲ ਦੀ ਵੱਡੇ ਪੱਧਰ ਦੇ ਉੱਤੇ ਐਵਰੇਜ ਪਾਉਂਦੇ ਹਾਂ, ਅਤੇ ਉਹ ਐਵਰੇਜ ਜਿਹੜੀ ਮੈਨੂੰ ਲੱਗਦਾ ਵੀ ਉਹ ਅੱਠ ਸੌ ਛੱਬੀ ਵੈਰਾਈਟੀ ਦੀ ਐਵਰੇਜ ਪੰਜਾਹ ਕੁ ਮਣ ਦੇ ਆਸੇ ਪਾਸੇ ਜਿਹੜੀ ਹੈਗੀ ਆਉਂਦੀ ਆ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਆਪਣੇ ਝਾੜ ਦੀ। ਸਾਹਮਣੇ ਤੁਸੀਂ ਵੇਖ ਰਹੇ ਹੋ ਬੋਰੀਆਂ ਭਰੀ ਜਾਂਦੇ ਆ, ਤੋਲ ਲੱਗਿਆ ਪਿਆ, ਨਾਲ ਦੀ ਨਾਲ ਬੋਰੀਆਂ ਭਰ ਕੇ ਨਾਲ ਦੀ ਨਾਲ ਕਣਕ ਦੀ ਤੁਲਾਈ ਜਿਹੜੀ ਹੋ ਰਹੀ ਹੈ। ਪੰਜਾਹ ਕਿੱਲੋ ਭਾਰ ਇੱਕ ਗੱਟੇ ਦੇ ਵਿੱਚ ਤੋਲਿਆ ਜਾ ਰਿਹਾ ਅਤੇ ਛੇ ਸੌ ਗ੍ਰਾਮ ਬੋਰੀ ਦਾ ਭਾਰ ਵੀ ਵਿੱਚ ਐਡ ਕੀਤਾ ਜਾ ਰਿਹਾ। ਦੋ ਕੰਡੇ ਲੱਗੇ ਹੋਏ ਸੀ ਤਾਂ ਜੋ ਛ ਛੇਤੀ ਤੋਂ ਛੇਤੀ ਤੁਲਾਈ ਹੋ ਜੇ। ਅੱਗੇ ਹੀ ਬਹੁਤ ਲੇਟ ਚੱਲ ਰਿਹਾ ਸੀ ਕੰਮ, ਲੇਬਰ ਵੀ ਕਾਫੀ ਸੀ, ਬਾਰਾਂ ਤੇਰਾਂ ਬੰਦੇ ਸੀ। ਇੱਕ ਕਿੱਲੇ ਦਾ ਜੋ ਆਪਣੇ ਐਵਰੇਜ ਝਾੜ ਆਇਆ ਹੈ ਉਹ ਬਿਆਲੀ ਕੁ ਮਣ ਔਸਤ ਪਈ ਆ ਅੱਠ ਸੌ ਛੱਬੀ ਵੈਰਾਈਟੀ ਦੀ। ਨਾ ਝੂਠ ਬੋਲ ਹੁੰਦਾ, ਨਾ ਬੋਲਿਆ, ਨਾ ਤੁਸੀਂ ਮੈਂ ਜੇ ਕਹਿ ਤਾ ਵੀ ਪਚਵੰਜਾ ਮਣ ਝਾੜ ਆਇਆ, ਨਾ ਤੁਸੀਂ ਵਿੱਚੋਂ ਕੁਛ ਲੈ ਕੇ ਜਾਣਾ, ਜਾਂ ਕਹਿ ਤਾ ਵੀ ਸੱਠ ਮਣ ਆਉਣਾ, ਨਾ ਤੁਸੀਂ ਆ ਕੇ ਦੇਖਣਾ। ਬਸ ਮੈਨੂੰ ਲੱਗਦਾ ਵੀ ਸਹੀ ਗੱਲ ਤੁਹਾਡੇ ਸਾਰਿਆਂ ਤੱਕ ਪਹੁੰਚਾਈ ਜਾਵੇ। ਸਹੀ ਗੱਲ ਦੱਸਣ ਦੇ ਵਿੱਚ ਹੀ ਮੇਰਾ ਫਾਇਦਾ ਜਾਂ ਮੇਰਾ ਨੁਕਸਾਨ। ਤੁਸੀਂ ਸਹੀ ਗੱਲ ਸੁਣਨ ਲਈ ਹੀ ਇਸ ਵੀਡੀਓ ਦੇ ਉੱਪਰ ਕਲਿੱਕ ਕੀਤਾ। ਸੋ ਸਹੀ ਝਾੜ ਜੋ ਮੈਨੂੰ ਲੱਗਿਆ ਹੈਗਾ, ਜੋ ਮੈਂ ਔਸਤ ਕੱਢੀ ਆ, ਉਹ ਬਿਆਲੀ ਕੁ ਮਣ ਦੇ ਆਸੇ-ਪਾਸੇ ਇੱਕ ਕਿੱਲੇ ਦੀ ਐਵਰੇਜ ਪਈ ਹੈ। ਆਪਣੀ ਕਣਕ ਝਾੜ ਘੱਟ ਰਹਿਣ ਦਾ ਕਾਰਨ ਇਹ ਵੀ ਸੀ, ਚੰਗੀ ਤਰ੍ਹਾਂ ਸੰਭਾਲ ਨਹੀਂ ਹੋਈ। ਵਿੱਚ ਦੋ ਕਿੱਲਿਆਂ ਦੇ ਵਿੱਚ ਬਾਥੂ ਅਤੇ ਪਾਲਕ ਕਾਫੀ ਜ਼ਿਆਦਾ ਹੋ ਗਿਆ ਸੀ, ਸਪਰੇਅ ਸਪਰੇਅ ਨਾ ਹੋਣ ਦਾ ਕਾਰਨ ਬਣਿਆ। ਅਤੇ ਦੋ ਕਿੱਲਿਆਂ ਦੇ ਵਿੱਚ ਪਾਣੀ ਪਹਿਲਾ ਜੋ ਪਾਣੀ ਆਪਾਂ ਲਾਉਂਦੇ ਹਾਂ, ਉਹਦੇ ਵਿੱਚ ਆਪਾਂ ਜ਼ਿਆਦਾ ਭਰਵਾਂ ਲਾ ਤਾ ਸੀ, ਉਹਦੇ ਨਾਲ ਕਣਕ ਦਬ ਗਈ। ਇਸ ਕਰਕੇ ਉਹ ਦੋ ਚਾਰਾਂ ਕਿੱਲਿਆਂ ਦਾ ਝਾੜ ਸਾਰੇ ਕਿੱਲਿਆਂ ਦੇ ਉੱਪਰ ਢਲ ਗਿਆ। ਇਸ ਕਰਕੇ ਆਪਣੀ ਕਣਕ ਦੀ ਐਵਰੇਜ ਬਿਆਲੀ ਮਣ ਰਹੀ ਹੈ।
ਜੋ ਆਪਣੇ ਨਾਲ ਦੇ ਮਿੱਤਰ ਬੇਲੀਆਂ ਨੇ ਬੀਜੀ ਸੀ, ਉਹਨਾਂ ਨੇ ਵਧੀਆ ਸੰਭਾਲ ਕੀਤੀ ਅਤੇ ਇਸ ਕਰਕੇ ਉਹਨਾਂ ਦਾ ਝਾੜ ਬਵੰਜਾ ਕੁ ਮਣ ਦੇ ਆਸੇ ਪਾਸੇ ਅੱਠ ਸੌ ਛੱਬੀ ਵਰਾਇਟੀ ਦਾ ਹੈਗਾ। ਅੱਠ ਸੌ ਛੱਬੀ ਵਰਾਇਟੀ ਦੇ ਲਾਂਗੇ ਦੀ ਗੱਲ ਕਰ ਲੈਂਦੇ ਹਾਂ। ਜੋ ਤੂੜੀ ਦੀਆਂ ਟਰਾਲੀਆਂ ਐਵਰੇਜ ਦੋ ਡੇਢ, ਦੋ ਡੇਢ, ਦੋ ਡੇਢ ਐਵਰੇਜ ਜਿਹੜੀ ਹੈਗੀ ਆ ਇਹਦੇ ਨਾੜ ਦੇ ਵਿੱਚੋਂ ਨਿਕਲ ਰਹੀ ਹੈ। ਸੋ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਝੂਠ ਵੱਜ ਰਹੇ ਆ। ਅੱਠ ਸੌ ਛੱਬੀ ਪੈਂਹਠ ਮਣ, ਬਾਹਠ ਮਣ, ਚਾਰ ਟਰਾਲੀਆਂ ਤੂੜੀ, ਤਿੰਨ ਟਰਾਲੀਆਂ ਤੂੜੀ, ਕਿਤੇ ਨਾ ਕਿਤੇ ਇਹ ਝੂਠ ਆ। ਅਫਵਾਹਾਂ ਅਫਵਾਹਾਂ 'ਤੇ ਧਿਆਨ ਨਹੀਂ ਦੇਣਾ ਚਾਹੀਦਾ। ਜੋ ਅਸਲੀ ਝਾੜ ਆ ਇਹ ਇਹੀ ਆ, ਬਵੰਜਾ ਕੁ ਮਣ ਦੇ ਆਸੇ ਪਾਸੇ। ਜਿਹੜੇ ਬੰਦੇ ਨੇ ਸਪਰੇਅ ਵਗੈਰਾ ਸੁੰਡੀ ਵਾਲੀ ਸਮੇਂ ਸਿਰ ਕਰ ਲਈ, ਉਹਦੀ ਕਣਕ ਖੋਖਲੀ ਨਹੀਂ ਹੈਗੀ, ਉਹਦਾ ਝਾੜ ਪਚਵੰਜਾ ਮਣ ਦੇ ਆਸੇ ਪਾਸੇ ਗਿਆ। ਨਹੀਂ ਤਾਂ ਤਕਰੀਬਨ ਜ਼ਿਆਦਾਤਰ ਕਣਕਾਂ ਦੇ ਝਾੜ ਪੰਜਾਹ ਮਣ ਦੇ ਆਸੇ ਪਾਸੇ ਐਵਰੇਜ ਰਹੀ ਹੈ ਫਾਜ਼ਿਲਕਾ ਏਰੀਏ ਦੇ ਵਿੱਚ। ਆਪਣੀ ਕਣਕ ਦਾ ਝਾੜ ਬਿਆਲੀ ਮਣ ਪ੍ਰਤੀ ਕਿੱਲਾ ਰਿਹਾ ਹੈਗਾ। ਸੋ ਅਫਵਾਹਾਂ ਤੋਂ ਬਚੋ, ਐਵੇਂ ਆਪਣੇ ਆਪ ਨੂੰ ਕੋਸਣ ਦੀ ਲੋੜ ਨਹੀਂ ਹੈਗੀ ਵੀ ਫਲਾਨੇ ਦੀ ਵੀਡੀਓ ਦੇਖੀ ਪੈਂਹਠ ਮਣ ਝਾੜ ਆਇਆ, ਕਿਉਂਕਿ ਆਪਾਂ ਕਿਸੇ ਦੇ ਘਰੇ ਜਾ ਕੇ ਨਹੀਂ ਦੇਖਦੇ, ਨਾ ਹੀ ਆਪਾਂ ਨੂੰ ਕੋਈ ਸੱਦ ਕੇ ਆਪਦਾ ਹਿਸਾਬ ਦਿਖਾਉਂਦਾ। ਹਰੇਕ ਬੰਦਾ ਆਪਣੀ ਐਵਰੇਜ ਦੇ ਹਿਸਾਬ ਨਾਲ ਹੀ ਲੋਕਾਂ ਦੀ ਐਵਰੇਜ ਨਾਲ ਕੰਪੇਅਰ ਹੁੰਦਾ। ਸੋ ਵੀਡੀਓ ਨੂੰ ਪੂਰਾ ਦੇਖਿਆ ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਸਹੀ ਵੀਡੀਓ ਦੇਖਣ ਲਈ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ ਜੀ।